ਢੱਕੀ ਸਾਹਿਬ ਦੇਖ ਸਕਦੇ ਹੋ ਤੁਸੀਂ, ਢੱਕੀ ਸਾਹਿਬ ਦਾ ਇਤਿਹਾਸ ਲੱਗਿਆ ਹੋਇਆ। ਤੇ ਇੱਧਰ ਅਸੀਂ ਕਰ ਰਹੇ ਹਾਂ ਗੱਡੀ ਕਾਰ ਪਾਰਕਿੰਗ, ਲੈ ਰਹੇ ਹਾਂ ਜੀ ਪਰਚੀ। ਹਾਂਜੀ, ਲੈ ਲਈ ਅਸੀਂ ਕਾਰ ਦੀ ਪਰਚੀ। ਇੱਧਰ ਦੇਖ ਸਕਦੇ ਹੋ ਹਿੰਦੀ 'ਚ ਇਤਿਹਾਸ ਲੱਗਿਆ ਹੋਇਆ ਢੱਕੀ ਸਾਹਿਬ ਗੁਰਦੁਆਰੇ ਦਾ। ਤੇ ਇੱਥੇ ਦੇਖੋ ਜੀ, ਆ ਬਾਬੇ ਨੇ, ਇਹਨਾਂ ਦੀ ਫਲੈਕਸੀ ਲੱਗੀ ਹੋਈ ਹੈ, ਦੇਖ ਸਕਦੇ ਹੋ, ਇੱਥੋਂ ਤੁਹਾਨੂੰ ਪਤਾ ਲੱਗ ਜੂਗਾ ਇਤਿਹਾਸ। ਉਸ ਤੋਂ ਬਾਅਦ ਦੇਖੋ ਜੀ, ਕਾ cycle, scooter, motorcycle parking stand ਇਹਨਾਂ ਦਾ, ਅਲੋਪ ਹੋ ਰਹੀਆਂ ਪ੍ਰਜਾਤੀਆਂ। ਆ ਦੇਖੋ ਜੀ, ਬਾਬੇ ਦੀ ਫੋਟੋ ਨਾਲ ਲੱਗੇ ਨੇ। ਇੱਥੇ ਅਸੀਂ ਕਰ ਰਹੇ ਹਾਂ ਜੀ ਕਾਰ ਪਾਰਕ। ਐਦਾਂ ਹੀ ਤੁਹਾਨੂੰ ਇੱਕ ਸਾਈਡ ਜੀ ਤੇ ਕਾਰ ਪਾਰਕ ਕਰਨੀ ਪੈਣੀ ਹੈ ਜੀ। ਚਲੋ ਜੀ, ਕਰਾਉਂਦੇ ਆ ਤੁਹਾਨੂੰ ਅੱਗੇ ਵੀ ਦਰਸ਼ਨ। ਆ ਜਾਓ ਜੀ, ਦਿਖਾਉਂਦੇ ਆ ਤੁਹਾਨੂੰ ਇਹ ਸਾਈਡ। ਇਸ ਸਾਈਡ ਤੋਂ ਅਸੀਂ ਆਏ ਆ। ਦੇਖੋ ਜੀ, ਕਾਰ ਪਾਰਕਿੰਗ ਕਰਤੀ, ਹੁਣ ਅਸੀਂ ਚੱਲੇ ਆ ਇਸ ਸਾਈਡ ਨੂੰ। ਆਹ ਸਾਰਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸ਼ਾਂਤ ਮਾਹੌਲ ਆ ਤੇ ਜੰਗਲ ਏਰੀਆ ਟਾਈਪ ਆ ਜੀ। ਇੱਥੇ ਦੇਖ ਸਕਦੇ ਹੋ ਹਰ ਪਾਸੇ ਦਰਖਤ ਹੀ ਦਰਖਤ ਨੇ। ਆਜੋ ਜੀ, ਚੱਲਦੇ ਆ ਅੱਗੇ। ਆਜੋ ਜੀ, ਦਿਖਾਉਂਦੇ ਆ ਤੁਹਾਨੂੰ। ਇੱਥੇ ਨਾ ਥਾਂ ਥਾਂ ਤੇ ਘੜਿਆਂ ਦੇ ਵਿੱਚ ਪਾਣੀ ਰੱਖਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਸਟੈਂਡ ਬਣਾ ਕੇ। ਇੱਧਰ ਵੀ ਪਿਆ ਜੀ। ਆਜੋ ਜੀ, ਤੁਹਾਨੂੰ ਦਿਖਾਉਂਦੇ ਆ ਇੱਥੇ। ਦੇਖੋ ਜੀ, ਕਿੰਨਾ ਸੋਹਣਾ ਸ਼ੈੱਡ ਪਾ ਕੇ, ਦੇਖੋ ਪੂਰੀ ਲਿਪ ਕੇ ਰੱਖੀ ਹੋਈ ਹੈ ਜੀ, ਜਿਵੇਂ ਪਹਿਲੇ ਸਮਿਆਂ ਦੇ ਵਿੱਚ ਹੁੰਦੀ ਸੀ। ਦੇਖੋ ਜੀ, ਦੇਖੋ ਜੀ, ਚੋਰ ਬਣਾਈ ਹੋਈ ਹੈ ਜੀ ਰੋਟੀ ਵਾਸਤੇ। ਸਾਰਾ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਾਇਆ ਹੋਇਆ ਜੀ। ਤੁਸੀਂ ਬਾਹਰੋਂ ਖੜ ਕੇ ਦੇਖ ਸਕਦੇ ਹੋ, ਅਸੀਂ ਬਿਲਕੁਲ ਤੁਹਾਨੂੰ ਨੇੜਿਓਂ ਦਿਖਾਤਾ ਜੀ। ਉੱਧਰਲੀ ਸਾਈਡ ਮੱਝਾਂ ਨੇ ਤੇ ਮੱਝਾਂ ਵਾਸਤੇ ਪਾਣੀ, ਇੱਧਰ ਜੰਗਲ ਏਰੀਆ ਦੁਬਾਰਾ ਤੋਂ। ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਹੋਰ ਬਹੁਤ ਸਾਰੀਆਂ ਚੀਜ਼ਾਂ। ਕਿ ਜਿਹੜੀ ਤੁਹਾਨੂੰ ਦਿਖਾਈ ਹੈ ਜੀ, ਉਹਦਾ ਇਤਿਹਾਸ ਦੱਸਦੇ ਹਾਂ ਵੀ ਕੀ ਇਤਿਹਾਸ ਆ। ਆਹ ਦੇਖੋ ਜੀ, ਦਾਣੇ ਭੁੰਨਣ ਵਾਲੀ ਭੱਠੀ ਤੇ ਹਜੂਰ ਸੰਤ ਮਹਾਰਾਜ। ਦੇਖੋ ਜੀ, ਆਪ ਦਾਣੇ ਭੁੰਨਦੇ ਹੋਏ ਬਾਬੇ। ਦੇਖੋ, ਜਿੱਥੋਂ ਆਪਾਂ ਆਏ ਆ, ਉਹ ਦਾਣੇ ਭੁੰਨਣ ਵਾਲੀ ਭੱਠੀ ਤੇ ਬਾਬੇ ਆਪ ਦਾਣੇ ਭੁੰਨਦੇ ਨੇ। ਪੁਰਾਣੀਆਂ ਫੋਟੋਆਂ ਲਾਈਆਂ ਹੋਈਆਂ ਨੇ ਜੀ ਬਾਬਿਆਂ ਦੀਆਂ। ਦੇਖੋ, ਫੇਰ ਪੂਰਾ ਜੰਗਲ ਏਰੀਆ ਆ ਚੁੱਕਿਆ ਜੀ। ਇੱਧਰ ਦੇਖੋ ਜੀ, ਬਾਬਾ ਜੀ ਤਪੱਸਿਆ ਕਰਦੇ ਹੋਏ। ਆਹ ਦੇਖੋ ਜੀ, ਇੱਕ ਫਲੈਕਸੀ ਆ ਵੀ ਆ, ਸ਼ੱਕਰ ਤੇ ਗੁੜ ਤਿਆਰ ਕਰਦੇ ਹੋਏ ਮਹਾਰਾਜ ਆਪ, ਦੇਖ ਸਕਦੇ ਹੋ। ਇਹ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੀ ਜਗ੍ਹਾ ਤੇ ਤਿਆਰ ਕਰਦੇ ਸੀ। ਆਹ ਦੇਖੋ ਜੀ, ਬੜੇ ਵੱਡੇ ਵੱਡੇ ਦਰਖਤ ਨੇ, ਪਾਣੀ ਦੇ ਘੜੇ। ਤੇ ਦੇਖੋ ਜੀ, ਇੱਕ ਇਹ ਪੁਰਾਣੀ ਚੀਜ਼ ਆ, ਜਿਹਨੂੰ ਇਹਦਾ ਨਾਂ ਪਤਾ ਹੋਇਆ ਦੱਸਿਓ ਜ਼ਰੂਰ ਜੀ। ਦੇਖ ਲਓ, ਇਹ ਹੈਗੀ ਆ ਜੀ ਘਲਾੜੀ, ਗੰਨਾ ਪਿਆ ਇੱਥੇ। ਅੱਗੇ ਤੁਹਾਨੂੰ ਦਿਖਾਉਂਦੇ ਆ ਕਿਹੜੀ ਜਗ੍ਹਾ ਤੇ ਆਪ ਮਹਾਰਾਜ ਗੁੜ ਸ਼ੱਕਰ ਤਿਆਰ ਕਰਦੇ ਸੀ। ਆਹ ਜੀ ਉਹ ਜਗ੍ਹਾ, ਤੇ ਇੱਥੇ ਗਰਮ ਕੀਤਾ ਜਾਂਦਾ ਸੀ ਜੀ ਗੁੜ। ਦੇਖ ਸਕਦੇ ਹੋ ਜੀ, ਵਿੱਚ ਵੀ ਦਿਖਾ ਦਿੰਦੇ ਆ ਤੁਹਾਨੂੰ ਜੀ। ਆਹ ਦੇਖੋ ਜੀ, ਪੁਰਾਣੇ ਸਮੇਂ ਦਾ ਉਹ ਸਾਰਾ ਢਕਿਆ ਪਿਆ ਜੀ। ਆ ਇੱਥੋਂ ਵੀ ਜੀ ਢਕਿਆ ਹੋਇਆ ਤਾਂ ਜੋ ਕਿ ਕੋਈ ਵਿੱਚ ਨਾ ਗਿਰ ਗੁਰ ਜਾਵੇ। ਦੇਖ ਸਕਦੇ ਹੋ ਜੀ, ਬੜੀਆਂ ਹੀ ਪੁਰਾਣੀਆਂ ਚੀਜ਼ਾਂ ਨੇ ਇੱਥੇ। ਆਹ ਸ਼ੈੱਡ ਪਾਇਆ ਹੋਇਆ ਜੀ ਇੱਥੇ ਬੈਠਣ ਵਾਸਤੇ, ਤੇ ਆਹ ਘਲਾੜੀ ਤਿਆਰ ਕੀਤੀ ਹੈ ਜੀ। ਚਲੋ ਜੀ, ਬਣੇ ਰਹੋ ਸਾਡੇ ਨਾਲ, ਚੱਲਦੇ ਹਾਂ ਅਸੀਂ ਅੱਗੇ। ਦੇਖੋ ਜੀ, ਪੰਛੀਆਂ ਨੂੰ ਦਾਣੇ ਖਵਾਉਂਦਿਆਂ ਦੀ ਫੋਟੋ, ਮੋਰ ਵਗੈਰਾ। ਇੱਥੇ ਸਾਨੂੰ ਵੀ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਅੱਗੇ ਲਿਖਿਆ ਹੋਇਆ ਜੀ, ਧਿਆਨ ਨਾਲ ਬੋਰਡ ਰੀਡ ਕਰਦੇ ਜਾਣਾ, ਸਕੂਟਰ, ਮੋਟਰਸਾਈਕਲ, ਕਾਰ ਅੱਗੇ ਲੈ ਕੇ ਨਹੀਂ ਜਾ ਸਕਦੇ। ਇੱਥੇ ਪਾਥੀਆਂ ਦੇ ਗਹਾਰੇ ਲੱਗੇ ਨੇ ਜੀ ਬਹੁਤ। ਤੇ ਆਹ ਪਈ ਹੈ ਜੀ ਪਾਣੀ ਵਾਲੀ ਟੈਂਕੀ। ਰਸਤਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਜੰਗਲ ਏਰੀਆ। ਉਹ ਦੇਖੋ ਜੀ, ਇੱਕ ਬਣਾਇਆ ਹੋਇਆ, ਦਿਖਾਉਂਦੇ ਆ। ਪੰਛੀਆਂ ਦੀ ਇੱਥੇ ਬਹੁਤ ਕੇਅਰ ਕੀਤੀ ਜਾਂਦੀ ਜੀ। ਆਹ ਦੇਖੋ, ਪੰਛੀਆਂ ਵਾਸਤੇ ਪਾਣੀ ਰੱਖਿਆ ਹੋਇਆ ਜੀ।
ਆਹ ਦੇਖੋ ਜੀ, ਸੰਤ ਮਹਾਰਾਜ ਤੋਂ ਹਾਥੀ ਆਸ਼ੀਰਵਾਦ ਲੈਂਦਾ ਹੋਇਆ। ਦੇਖ ਸਕਦੇ ਹੋ ਜੀ, ਬਿਲਕੁਲ ਨੇੜੇ ਤੋਂ ਦਿਖਾਉਂਦੇ ਹਾਂ। ਇੱਥੇ ਆਉਂਦੇ ਜੀ ਮੋਰ ਤੋਂ ਬਾਅਦ ਹੌਲੀ ਹੌਲੀ ਨੂੰ ਦੂਜੀ ਸਾਈਡ ਵੀ ਦਿਖਾਇਓ। ਹਾਂਜੀ, ਦੂਜੀ ਸਾਈਡ ਵੀ ਦਿਖਾਵਾਂਗੇ ਜੀ, ਬੈਕ ਸਾਈਡ ਤੋਂ ਜਦ ਅਸੀਂ ਆਵਾਂਗੇ। ਦੇਖੋ ਜੀ, ਆਹ ਦੇਖੋ ਜੀ ਪਾਣੀ ਖੜਾ। ਅੱਗੇ ਦੇਖੋ, ਬਹੁਤ ਸ਼ਾਂਤ ਜਿਹਾ ਮਾਹੌਲ ਹੈ, ਇੱਥੇ ਕੋਈ ਵੀ ਬੋਲਦਾ ਨਹੀਂ ਸੁਣਦਾ, ਸਿਰਫ ਤੁਹਾਨੂੰ ਪੰਛੀ ਦੀਆਂ ਆਵਾਜ਼ਾਂ ਸੁਣਨਗੀਆਂ ਜੀ। ਆਹ ਦੇਖੋ ਜੀ, ਬਾਬਾ ਜੀ ਦੀ ਫਲੈਕਸ ਲੱਗੀ ਆ। ਦੇਖੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਫੇਰ ਤੋਂ ਆ ਗਏ ਜੀ ਪਾਣੀ। ਦੇਖੋ ਜੀ, ਆ ਹਾਂਜੀ, ਇੱਥੇ ਕਿਸੇ ਵੀ ਪੰਛੀ ਦੀ ਫੋਟੋ ਨਹੀਂ ਕਰ ਸਕਦੇ, ਉਹ ਮਨਾ ਕੀਤਾ ਹੈ ਸਪੈਸ਼ਲੀ। ਤੁਹਾਨੂੰ ਆਹ ਫਲੈਕਸੀਆਂ ਦਿਖਾ ਦਿੰਦੇ ਆ। ਦੇਖੋ ਜੀ, ਫਲੈਕਸੀ ਲੱਗੀ ਹੋਈ ਆ, ਕੁਦਰਤ ਦੀ ਵੰਨ ਸੁਵੰਨਤਾ ਨਾਲ ਜੁੜਿਆ ਮਨੁੱਖ ਦਾ ਜੀਵਨ ਜੁੜਿਆ ਹੈ। ਆਹ ਦੇਖੋ ਜੀ, ਰਹਿਣ ਬਸੇਰੇ ਬਣਾਏ ਹੋਏ ਨੇ। ਪੰਛੀਆਂ ਨੂੰ ਦੇਖੋ ਜੀ, ਕਿੰਨੇ ਸੋਹਣੇ ਆਲ੍ਹਣੇ ਟੰਗੇ ਹੋਏ ਨੇ ਇਹਨਾਂ ਨੇ। ਬਹੁਤ ਵਧੀਆ ਸ਼ਾਂਤ ਮਾਹੌਲ ਆ, ਨੈਚੁਰਲ, ਬਿਲਕੁਲ ਨੈਚੁਰਲੀ ਏਰੀਆ। ਦੇਖ ਸਕਦੇ ਹੋ ਜੀ ਕਿੰਨਾ ਵਧੀਆ। ਇੱਥੇ ਅੱਗੇ ਪਿੱਛੇ ਤੁਹਾਨੂੰ ਕੁਛ ਵੀ ਦਿਖਾਈ ਨਹੀਂ ਦਿੰਦਾ ਜੀ। ਪਿੱਛੇ ਅੱਗੇ ਆਹ ਰਾਹਦਾਰੀ ਹੈ ਜਿਹਦੇ ਵਿੱਚ ਅਸੀਂ ਜਾ ਰਹੇ ਹਾਂ। ਬਿਲਕੁਲ ਸ਼ਾਂਤ ਮਾਹੌਲ, ਪੂਰਾ ਕੇਅਰਫੁਲ ਤੁਸੀਂ ਜਾਣਾ ਕਿਉਂਕਿ ਇੱਥੇ ਦਰਖਤਾਂ ਦੇ ਵਿੱਚ ਮੌਸਮ ਇਹੋ ਜਿਹਾ ਹੀ ਆ। ਆਹ ਦੇਖੋ ਜੀ, ਬਾਬੇ ਦੀ ਫੋਟੋ ਲੱਗੀ ਆ।
ਚਲੋ ਜੀ ਅੱਗੇ ਦੇਖੋ ਜੀ, ਮੋਰਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਪਰ ਸਾਨੂੰ ਅਜੇ ਤੱਕ ਇੱਥੇ ਕੋਈ ਵੀ ਮੋਰ ਦਿਖਾਈ ਨਹੀਂ ਦਿੱਤਾ, ਪਰ ਹੈਗੇ ਜ਼ਰੂਰ ਨੇ। ਇੱਕ ਐਂਟਰੀ ਟਾਈਮ ਸਾਨੂੰ ਮੋਰ ਦਿਖਾਈ ਦਿੱਤਾ ਸੀ, ਪਰ ਉਸ ਤੋਂ ਬਾਅਦ ਨਹੀਂ ਹਜੇ ਮੋਰ ਕੋਈ ਮਿਲਿਆ। ਆਹ ਦੇਖੋ ਜੀ, ਇੱਧਰ ਬਹੁਤ ਸੋਹਣਾ ਬਣਿਆ ਹੋਇਆ। ਬਹੁਤ ਤੁਹਾਨੂੰ ਪੈਦਲ ਤੁਰਨਾ ਪੈਣਾ ਜੀ। ਉਹ ਸੀ ਜੀ ਮੋਰ, ਦੇਖ ਸਕਦੇ ਹੋ। ਆਹ ਸੀ ਜੀ ਮੋਰ, ਤੁਹਾਨੂੰ ਦੀਂਹਦਾ ਹੋਊਗਾ, ਜਦੋਂ ਤੁਰੂਗਾ ਫੇਰ ਦਿਖੂਗਾ ਜੀ ਮੋਰ। ਦੇਖੋ ਜੀ, ਤੁਹਾਨੂੰ ਦਿਖਾਉਂਦੇ ਜੀ ਵਾਈਟ ਕਲਰ ਦਾ ਘੋੜਾ, ਬਹੁਤ ਹੀ ਪਿਆਰਾ। ਆਹ ਦੇਖੋ ਜੀ, ਰਾਜਾ ਰਿਸ਼ੀ ਮਹਾਂਪੁਰਖ ਸੰਤ ਦਰਸ਼ਨ ਸਿੰਘ ਜੀ, ਵਾਈਟ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਘੋੜਾ। ਦੇਖੋ ਜੀ, ਪਰਮਾਤਮਾ ਕਿਸੇ ਨੂੰ ਖੁਸ਼ ਕੀਤਾ ਭਗਤੀ ਕਰਕੇ। ਦੇਖੋ ਕਿੰਨਾ ਸੋਹਣਾ ਗੇਟ ਬਣਿਆ ਹੋਇਆ ਜੀ। ਇਹ ਲੌਕ ਕੀਤਾ ਹੈ, ਤੁਸੀਂ ਇੱਥੇ ਨਹੀਂ ਜਾ ਸਕਦੇ। ਅੱਗੇ ਦੇਖ ਚੱਲਦੇ ਹਾਂ ਜੀ। ਘੋੜੇ ਘੋੜੀਆਂ ਤੋਂ ਦੂਰ ਰਹਿਣਾ ਜੀ, ਨਾਲ ਫੋਟੋ ਨਹੀਂ ਖਿਚਾ ਸਕਦੇ ਇਹਨਾਂ ਦੇ।
ਖਿੱਚਣੀ ਮਨਾ।
ਓਕੇ ਜੀ, ਮਿਲਦੇ ਆ ਫੇਰ।